ਆਪਣਾ ਗੁਣਾ ਕਰ ਲਿਓ ਜੀ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ 15 ਤਰੀਕ ਨੂੰ ਰਾਣਾ ਬਲਾ ਚੌਰੀਆ ਕਬੱਡੀ ਪਲੇਅਰ ਐਂਡ ਪ੍ਰਮੋਟਰ ਦਾ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਸ ਦਿਨ ਦਾ ਇਹ ਮਰਡਰ ਹੋਇਆ ਸੀ ਉਦੋਂ ਤੋਂ ਹੀ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੀਆਂ ਕੰਮ ਤੇ ਲੱਗੀਆਂ ਹੋਈਆਂ ਸੀਗੀਆਂ ਮੈਂ ਕੱਲ ਵੀ ਤੁਹਾਨੂੰ ਬਰੀਫ ਕੀਤਾ ਸੀਗਾ ਕਿ ਜਿੰਨੀ ਕੇਸ ਦੀ ਪ੍ਰੋਗਰੈਸ ਸੀਗੀ ਉਸ ਤੋਂ ਜਿਹੜੀ ਅਗਲੀ ਪ੍ਰੋਗਰੈਸ ਹੈ ਮੈਂ ਉਹਦੇ ਵਿੱਚ ਹੁਣ ਤੁਹਾਨੂੰ ਅਪਡੇਟ ਕਰ ਦਿੰਦਾ ਵੀ ਦੋ ਇਹਦੇ ਵਿੱਚ ਅਸੀਂ ਬੰਦੇ ਅਰੈਸਟ ਕੀਤੇ ਹੈਗੇ ਜੀ ਪਹਿਲਾ ਹੈਗਾ ਇੱਕ ਐਸ਼ਦੀਪ ਸਿੰਘ ਨਾਮ ਦਾ ਬੰਦਾ ਜੋ ਕਿ ਦਿੱਲੀ 에어ਪੋਰਟ ਤੋਂ ਗੱਲ ਅਰੈਸਟ ਕੀਤਾ ਗਿਆ ਸੀਗਾ ਇੱਕ ਬੜੀ ਸਟਰੋਂਗ ਇਨਪੁਟ ਆਈ ਸੀ ਕਿ ਇਹ ਐਸ਼ਦੀਪ ਸਿੰਘ ਹੈ ਜਿਹੜਾ ਮੇਨ ਟੋਨੀਪਾਲ ਦਾ ਹੈਂਡਲਰ ਔਰ ਕੋਆਰਡੀਨੇਟਰ ਹੈਗਾ ਤੇ ਇਹਨੇ ਜਿਹੜਾ ਹੈਗਾ ਇਸ ਮਰਡਰ ਨੂੰ ਮਾਸਟਰਮਾਈਂਡ ਔਰ ਪਲਾਨ ਕੀਤਾ ਹੈਗਾ ਇਹ ਬਾਹਰ ਭੱਜਣ ਦੀ ਫਰਾਗ ਹੈਗਾ ਜਦੋਂ ਇਹਨੂੰ ਫੜਿਆ ਗਿਆ ਜੀ ਉਸ ਤੋਂ ਪਤਾ ਲੱਗਿਆ ਕਿ ਇਹ 25 ਨਵੰਬਰ ਨੂੰ ਇੰਡੀਆ ਆਇਆ ਸੀਗਾ ਰਸ਼ੀਆ ਤੋਂ ਇਹ ਪਹਿਲਾਂ ਵੀ ਤਰਨ-ਤਰਨ ਦਾ ਰਹਿਣ ਵਾਲਾ ਹੈਗਾ ਵੈਸੇ ਤੇ ਇਹ ਵਾਂਟਡ ਸੀਗਾ ਇੱਥੇ ਵਾਰਦਾਤਾਂ ਦੇ ਵਿੱਚ ਤੇ ਇਹ ਰਸ਼ੀਆ ਚਲਾ ਗਿਆ ਸੀਗਾ ਇਹਦਾ ਜਿਹੜਾ ਡੋਨੀ ਬਲ ਦੇ ਨਾਲ ਸਿੱਧਾ ਟੱਚ ਹੈਗਾ ਨਾਲ ਇੱਕ ਦੋ ਮੁੰਡੇ ਹੈਗੇ ਜੀ ਜੋਦਾ ਇਟਲੀ ਦੇ ਬੇਸਡ ਤੇ ਗੁਰਲਾਲ ਯੂਐਸਏ ਬੇਸ ਜਿਹੜੇ ਦੋਨੋਂ ਆਪਰੇਟਿਵ ਏਜੰਟ ਡੋਨੀ ਬਲ ਦੇ ਹੈਗੇ ਇਹ ਆਪਰੇਟਿਵ ਇਹਨਾਂ ਨਾਲ ਇਹ ਰੈਗੂਲਰ ਟੱਚ ਦੇ ਵਿੱਚ ਸੀਗਾ ਇੰਨੇ ਜਿਹੜਾ ਇਹ ਜਦੋਂ ਇਹਦਾ ਸਾਰਾ ਕੁਝ ਪਲਾਨ ਹੋ ਗਿਆ ਤਾਂ ਇਹਨੇ ਆਪਣੀ ਟਿਕਟ ਬੁੱਕ ਕਰਾ ਕੇ ਇਮੀਡੀਏਟਲੀ ਦਿੱਲੀ ਨਿਕਲਣ ਦੀ ਗੱਲ ਕੀਤੀ 14 ਤਰੀਕ ਨੂੰ ਇਹਨੇ ਟਿਕਟ ਬੁੱਕ ਕੀਤੀ ਤੇ 15 ਨੂੰ ਜਦੋਂ ਪੂਰਾ ਇਹਨਾਂ ਨੇ ਸੈੱਟ ਕੀਤਾ ਉਹਦੀ ਪਲਾਨ ਆਪਣਾ ਉਹ ਐਗਜ਼ੀਕਿਊਟ ਹੋ ਗਿਆ ਤੇ ਹੀ ਲੈਫਟ ਫॉर ਦਿੱਲੀ ਤੇ 16 ਤਰੀਕ ਨੂੰ ਜਦੋਂ ਸਾਨੂੰ ਸਵੇਰੇ ਦੀ ਇਨਫਾਰਮੇਸ਼ਨ ਆਈ ਤੇ ਇਹਨੂੰ ਜਿਹੜਾ ਹੈਗਾ ਅਸੀਂ ਉੱਥੋਂ ਦਿੱਲੀ 에ਅਰਪੋਰਟ ਤੋਂ ਅਰੈਸਟ ਕਰ ਲਿਆ ਸੀਗਾ ਇਹਦੀ ਇਨਪੁਟ ਦੇ ਉੱਪਰ ਜਿਹੜੀ ਹੈਗੀ ਹੈ ਹੋਰ ਵੀ ਜੋ ਕਲੈਰਿਟੀ ਹੋਈ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਜੀ ਇੱਕ ਜੁਗਰਾਜ ਸਿੰਘ ਹੈਗਾ ਮੁੰਡਾ ਅਮਰitsar ਰੂਰਲ ਦਾ ਉਹਨੂੰ ਕੱਲ ਅਸੀਂ ਅਮਰitsar ਰੂਰਲ ਪੁਲਿਸ ਦੀ ਮਦਦ ਦੇ ਨਾਲ ਕੱਲ ਅਰੈਸਟ ਕੀਤਾ ਹੈਗਾ ਜੀ ਤਾਂ ਇਹ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਅਰੈਸਟ ਹੋਏ ਆ ਤਕਰੀਬਨ ਜਦੋਂ ਇਹਨਾਂ ਨੂੰ ਪੂਰੀ ਇੱਕ ਕਲੈਰਿਟੀ ਹੋਈ ਕਿ ਕੀ ਕੁਝ ਹੋਇਆ ਕੀ ਨਾ ਕੀ ਨਾ ਨੇ ਕੀਤਾ ਤਾਂ ਉਹਦੇ ਵਿੱਚ ਆਇਆ ਕਿ ਪੰਜ ਤੋਂ 6 ਬੰਦੇ ਜਿਹੜੇ ਇਨਵੋਲਡ ਸੀਗੇ ਦੋ ਐਕਟਿਵ ਸ਼ੂਟਰ ਸੀਗੇ ਉਹਨਾਂ ਤੋਂ ਇਲਾਵਾ ਚਾਰ ਬੰਦੇ ਹੋਰ ਸੀਗੇ ਜਿਹੜੇ ਕਿ ਇਸ ਕੰਮ ਦੇ ਵਿੱਚ ਸਪੋਰਟਿਵ ਕਹਿ ਲਈਏ ਆਪਾਂ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ ਉਹ ਸੀਗੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁੰਡਾ ਹੈਗਾ ਇਹ ਜਿਹਦਾ ਅੱਜ ਇੱਥੇ ਇੰਕਾਊਂਟਰ ਹੋਇਆ ਹਰਪਿੰਦਰ ਸਿੰਘ ਇਲਿਆਸ ਮਿੱਦੀ ਇਹ ਨੌ ਨੌਸ਼ੇਰਾ ਪੰਨੂਆ ਤਰਨਤਾਰਨ ਦਾ ਰਹਿਣ ਵਾਲਾ ਜੀ ਪੰਜ ਤੋਂ 6 ਵਾਰਦਾਤਾਂ ਦੇ ਵਿੱਚ ਇਹ ਇਨਵੋਲਡ ਸੀਗਾ ਕੱਲ ਜਿਹੜੇ ਸ਼ੂਟਰਾਂ ਨੂੰ ਇਹਨੇ ਐਕਟਿਵਲੀ ਸਪੋਰਟ ਕੀਤਾ ਹੈਗਾ ਜਿਹੜੀ ਇਨਪੁਟ ਮਿਲੀ ਸੀਗੀ ਐਸ਼ਦੀਪ ਦੀ ਨਿਸ਼ਾਨਦੇਹੀ ਤੇ ਕਿ ਇਹ ਵੀ ਉਹਦੇ ਨਾਲ ਇਥੋਂ ਭੱਜਣ ਦੀ ਫਰਾਕ ਦੇ ਵਿੱਚ ਹੈਗਾ ਤੇ ਮੇਰਾਬਸੀ ਲੈਲੀ ਦੇ ਏਰੀਆ ਦੇ ਵਿੱਚ ਕਿਤੇ ਨਾ ਕਿਤੇ ਇਹਨੂੰ ਪਿਕਅਪ ਜਿਹੜਾ ਹੈਗਾ ਇਹ ਐਸ਼ਦੀਪ ਨੇ ਕਰਵਾਣਾ ਸੀਗਾ ਲੇਕਿਨ ਉਹ ਕੱਲ ਫੜਿਆ ਗਿਆ ਮੇਬੀ ਇਹਨਾਂ ਦਾ ਟਾਈਅਪ ਨਹੀਂ ਹੋਇਆ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਦੋਨੋਂ ਪਾਸੇ ਦੋਨੂੰ ਘੇਰਾ ਪਾਇਆ ਗਿਆ ਤਾਂ ਇਹ ਤਨੂੰ ਜਿਹੜੀ ਪਿੱਛੇ ਬਿਲਡਿੰਗ ਹੈਗੀ ਇਹਦੇ ਵਿੱਚ ਵੜਿਆ ਇੰਨਾ ਪਾਸਿਆਂ ਤੋਂ ਜਿਹੜੀ ਸਾਡੇ ਐਸਐਚਓ ਡੇਰਾ ਬੱਸੀ ਸਾਹਿਬ ਹੈਗੇ ਆ ਡੀਐਸਪੀ ਡੇਰਾ ਬੱਸੀ ਇਨਚਾਰਜ ਸੀਆਈਏ 2 ਮਲਕੀਤ ਸਿੰਘ ਹੋਰੀ ਇਹਨਾਂ ਸਾਰਿਆਂ ਦੀ ਜਿਹੜੀ ਟੀਮਾਂ ਨੇ ਇਹਨਾਂ ਨੇ ਇਹਨੂੰ ਘੇਰਾ ਪਾਇਆ ਇੱਥੇ ਤੇ ਤਕਰੀਬਨ 8 ਤੋਂ 10 ਰਾਉਂਡ ਇਹਨੇ ਜਗਾਨਾ ਪਿਸਟਲ ਹੈਗਾ 9ਐਮਐਮ ਇਹਦੇ ਕੋਲ ਜਿਹਦੇ ਨਾਲ ਇਹਨੇ ਫਾਇਰ ਕੀਤਾ ਉਹਦੇ ਵਿੱਚ ਦੋ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਦੇ ਗੋਲੀ ਲੱਗੀ ਇੱਕ ਦੀ ਬੁਲੇਟ ਪ੍ਰੂਫ ਜੈਕਟ ਚ ਲੱਗੀ ਹੈ ਦੂਜੇ ਦੇ ਗੋਡੇ ਦੇ نیچے ਲੱਤ ਦੇ ਵਿੱਚ ਫਾਇਰ ਲੱਗੇ ਉਹ ਵੀ ਕ੍ਰਿਟੀਕਲ ਹੈਗਾ ਕਾਫੀ ਬਲੱਡ ਲੌਸ ਹੋਇਆ ਉਹਨੂੰ ਹੀ ਹੈਸ ਬੀਨ ਟੇਕਨ ਟੂ ਹਸਪੀਟਲ ਤੇ ਇਹਨੂੰ ਇਸ ਤੋਂ ਇਲਾਵਾ ਜਿਹੜਾ ਮੈਂ ਤੁਹਾਨੂੰ ਜਿਹੜਾ ਮੇਨ ਵਹੀਕਲ ਜਿਹੜਾ ਇਹਦੇ ਵਿੱਚ ਯੂਜ਼ ਹੋਇਆ ਸੀਗਾ ਮੋਟਰਸਾਈਕਲ ਜਿੱਤੇ ਭੱਜੇ ਸੀਗੇ ਉਹ ਵੀ ਅਸੀਂ ਸੁਹਾਣਾ ਦੇ ਨੇੜੇ ਹੀ ਕਿਦੋਂ ਛੱਡ ਕੇ ਗਏ ਸੀ ਇਹ ਨਿਸ਼ਾਨਦੇਜ ਦੇ ਉੱਪਰ ਉਹ ਵੀ ਜੀ ਅਸੀਂ ਰਿਕਵਰ ਕਰ ਲਿਆ ਹੋਇਆ ਤੇ ਹੋਰ ਜਿਹੜਾ ਅੱਗੇ ਵਹੀਕਲ ਯੂਜ਼ ਹੋਇਆ ਉਹ ਬਾਕੀ ਜਿਹੜੇ ਬੰਦੇ ਇਨਵੋਲਡ ਸੀਗੇ ਉਹ ਸਾਰੇ ਹੁਣ ਆਈਡੈਂਟੀਫਾਈ ਹੋ ਗਏ ਆ ਇਹਦੇ ਵਿੱਚ ਤੇ ਮੈਂ ਤਾਂ ਨਾਮ ਵਗੈਰਾ ਨਹੀਂ ਹਲੇ ኦਪਰੇਸ਼ਨਲੀ ਡਿਸਕਲੋਜ਼ ਕਰ ਰਿਹਾ ਮੈਂ ਕੱਲ ਵੀ ਤਾਂ ਹੀ ਰੱਖਿਆ ਸੀ ਵੀ ਇਹਨਾਂ ਦੇ ਅੱਗੇ ਇਨਫਾਰਮੇਸ਼ਨ ਨਾ ਹਲੇ ਸਪਰੈਡ ਆਊਟ ਹੋਵੇ ਬਟ ਸਾਰੇ ਜਿਹੜੇ ਬੰਦੇ ਹੈਗੇ ਆ ਜੀ ਹੁਣ ਟ੍ਰੇਸ ਉਹ ਹੋ ਗਏ ਤੇ ਜਲਦੀ ਹੀ ਬਾਕੀਆਂ ਨੂੰ ਵੀ ਅਸੀਂ ਜਿਹੜੇ 2-3 ਬੰਦਿਆਂ ਦੇ ਹੋਰ ਲੱਗੇ ਹੋਏ ਆ ਜੋ ਇਹਦੀ ਐਸ਼ਦੀਪ ਦੇ ਮੋਡਿਊਲ ਸੀ ਇਹਦੇ ਲੱਗੇ ਹੋਏ ਆ ਕੁਝ ਜੁਗਰਾਜ ਦੇ ਬੰਦੇ ਸੀਗੇ ਉਹਦੀ ਪੁਸ਼ਟਾ ਤੇ ਅੱਗੇ ਲੱਗੇ ਹੋਏ ਆ ਤੇ ਜਲਦੀ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਵੀ ਰੈਸਟ ਸਰ ਇਹ ਕੱਲਾ ਹੀ ਸੀਗਾ ਇਹ ਕੱਲਾ ਹੀ ਸੀਗਾ ਤੇ ਹੁਣ ਇਹਦੀ ਹਾਲਤ ਕਿਦਾਂ ਦੀ ਹੈ ਇਹਦੀ ਡੈਥ ਹੋ ਗਈ ਹੈ ਜੀ ਇਹ ਇਹ ਕੱਲਾ ਹੀ ਸੀਗਾ ਜੀ ਜੋ ਹਸਪੀਟਲ ਇਹਨੂੰ ਲਿਜਾਇਆ ਗਿਆ ਹੈ ਹਸਪੀਟਲ ਤੋਂ ਹਲੇ ਹੋਰ ਕਲੈਰਿਟੀ ਲੈ ਲੈਣੇ ਬਟ ਪ੍ਰੀਲੀਮਿਨਰੀ ਜੋ ਮੈਨੂੰ ਹਲੇ ਟੈਲੀਫੋਨਿਕਲੀ ਹੀ ਸਾਨੂੰ ਪਤਾ ਲੱਗਿਆ ਹੈਗਾ ਡਾਕਟਰ ਤੋਂ ਕਿ ਇਹਦੀ ਡੈਥ ਹੋ ਗਈ ਹੈ ਸਰ ਨੈਸ਼ਨਲ ਜਿਹੜੀ ਜਿਹੜੀ ਜਮਦੀ ਤੁਸੀਂ ਜ਼ਿਕਰ ਕੀਤਾ ਜਿਹੜੇ ਬਾਕੀ ਦੋ ਸ਼ੂਟਰ ਸੀਗੇ ਉਹ ਵੀ ਮੈਂ ਤੁਹਾਨੂੰ ਕਿ ਕਿਤਨੇ ਕਿਸੇ ਦਾ ਕਿ ਉਹਨਾਂ ਦਾ ਹੀ ਐਸੋਸੀਏਟ ਸੀਗਾ ਇਹ ਜੀ ਮੈਂ ਤੁਹਾਨੂੰ ਦੱਸ ਰਿਹਾ ਜੀ ਤਕਰੀਬਨ ਜਿਹੜੇ ਆਪਾਂ ਨੂੰ ਦੋ ਐਕਟਿਵ ਸ਼ੂਟਰ ਜਿਹੜੇ ਕੱਲ ਹੀ ਮੈਂ ਤੁਹਾਨੂੰ ਡਿਸਕਲੋਜ਼ ਕੀਤਾ ਸੀਗਾ ਕਿ ਇੱਕ ਮੁੰਡਾ ਹੈਗਾ ਦਿੱਤਿਆ ਕਪੂਰ ਮੱਖਣ ਐਲੀਅਸ ਮੱਖਣ ਜਿਹੜਾ ਹੈਗਾ ਦੂਸਰਾ ਜਿਹੜਾ ਮੁੰਡਾ ਹੈਗਾ ਉਹ ਹੈਗਾ ਜੀ ਕਰਨ ਆ ਆਪਣਾ ਪਾਟਕ ਕਰਨ ਪਾਟਕ ਇਹ ਜਿਹੜੇ ਬੰਦੇ ਹੈਗੇ ਬੇਸਿਕਲੀ ਇਹ ਐਕਟਿਵ ਸ਼ੂਟਰ ਸੀਗੇ ਇਹਨਾਂ ਨੂੰ ਤਿੰਨ ਤੋਂ ਚਾਰ ਬੰਦਿਆਂ ਨੂੰ ਔਨ ਗਰਾਉਂਡ ਤਿੰਨ ਤੋਂ ਚਾਰ ਬੰਦਿਆਂ ਨੇ ਔਨ ਗਰਾਉਂਡ ਜਿਹੜੀ ਸਪੋਰਟ ਕੀਤੀ ਸੀਗੀ ਤੇ ਮੇਨ ਹੈਂਡਲਰ ਜਿਵੇਂ ਇਹਨਾਂ ਦਾ ਐਸਦੀਪ ਸੀਗਾ ਤੇ ਇਹ ਜਿਹੜਾ ਰਵਿੰਦਰ ਮਿੱਡਾ ਹੈਗਾ ਇਹ ਐਕਟਿਵਲੀ ਉਸ ਗਰਾਉਂਡ ਤੇ ਰਹਿ ਕੇ ਇਹਨੇ ਕੋਆਰਡੀਨੇਟ ਕੀਤੀਆਂ ਚੀਜ਼ਾਂ ਵੀ ਕਿਵੇਂ ਰੈਕੀ ਕਰਨੀ ਹੈਗੀ ਆ ਰੈਕੀ ਵਾਲੇ ਵੀ ਬੰਦੇ ਵੀ ਆ ਵਾਇਡੈਂਟਿਫਾਈਡ ਐਂਡ ਵੀ ਆਰ ਵੈਰੀ ਕਲੋਸ ਟੂ ਅਰੈਸਟਿੰਗ them also ਜੀ ਹਾਂਜੀ ਹਾਂਜੀ ਹੀ ਪੋਸੀਬਲ ਕੀ ਕੀਮਤਾਂ ਵੀ ਉੱਥੇ ਇਹਨਾਂ ਦੇ ਨਾਲ ਜਿਹੜਾ ਸ਼ੂਟਰ ਸੀਗੇ ਮੇਨ ਸੀਗੇ ਉਹਨਾਂ ਨਾਲ ਫੋਨ ਤੇ ਕੋਆਰਡੀਨੇਟ ਕਰ ਰਿਆ ਸੀ ਨਹੀਂ ਹੁਣ ਮੈਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਕਿਸ ਤਰ੍ਹਾਂ ਇਹਨਾਂ ਦੀ ਮੇਬੀ ਡਾਇਰੈਕਟਲੀ ਫੋਨ ਤੇ ਨਹੀਂ ਕਈ ਵਾਰ ਪਲਾਨਿੰਗ ਹੁੰਦੀ ਮੈਨ ਟੂ ਮੈਨ ਮਾਰਕਿੰਗ ਟਾਈਮਿੰਗ ਨਾਲੇ ਕਰਕੇ ਰੱਖਦੇ ਵੀ ਕਿਨੇ ਕੀ ਰੋਲ ਪੂਰਾ ਆਰਗੇਨਾਈਜ਼ਡ ਵੇਅ ਦੇ ਵਿੱਚ ਕੀਤਾ ਜਾਏਗਾ ਪਰ ਹੀ ਵਾਸ ਔਨ ਗਰਾਉਂਡ ਜਿਹੜੇ ਆਪਰੇਸ਼ਨ ਸੀਗੇ ਉਹਨਾਂ ਨੂੰ ਇਹ ਕੰਟਰੋਲ ਕਰ ਰਿਹਾ ਅੱਗੇ ਹੁੰਦਾ ਵੀ ਜੇ ਆਪਾਂ ਆਪਰੇ ਜਿਹੜੇ ਸ਼ੂਟਰ ਹੁੰਦੇ ਆ ਮੈਨ 20000 25000 ਦੇ ਲੈ ਆਂਦੇ ਬਟ ਦਿਸ ਪਰਸਨ ਵਾਸ ਦਾ ਮੈਨ ਹੈਂਡਲਰ ਜਿਹੜਾ ਔਨ ਗਰਾਉਂਡ ਰਹਿ ਕੇ ਜੀਨੇ ਕੰਟਰੋਲ ਕੀਤਾ ਸਾਰੀ ਇਵੈਂਟ ਮੈਂ ਉਹੀ ਦੱਸ ਰਿਹਾ ਜੀ ਆ ਮੈਂ ਬਾਰ ਬਾਰ ਦੱਸ ਰਿਹਾ ਜੀ ਕਿ ਹੀ ਵਾਸ ਦਾ ਮੈਨ ਹੈਂਡਲਰ ਜਾਂ ਕਹਿ ਲੋ ਕਿ ਚੀਜ਼ਾਂ ਨੂੰ ਜਿਹ ਕੌਂਸੀ ਗੱਲ ਫਰਵੀ ਸਰ ਜੀ ਜਿੰਗ ਇਹ ਤਰਨ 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 ਦੇ ਵਿੱਚ ਵੀ ਇਹ ਚਾਰ ਤੋਂ ਪੰਜ ਵਾਰ ਦਤਾਂ ਦੇ ਵਿੱਚ ਇਹ ਵਾਂਟਡ ਹੈਗਾ ਕੁਝ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ ਉੱਥੇ ਤੁਹਾਨੂੰ ਪਤਾ ਹੋਣਾ ਹੈ ਉਹਦੇ ਵਿੱਚ ਰੰਗਦਾਰੀ ਦੇ ਲਈ ਜ਼ਗੂ ਕਫੇ ਦੇ ਉੱਪਰ ਤਾਂ ਉਹਦੇ ਵਿੱਚ ਵੀ ਇਨਵੋਲਡ ਸੀਗਾ ਜੀ ਠੀਕ ਹੈ ਕਿਲੇ ਨੇ ਕਰਦੇ